ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਨੇ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ ਤੇ ਇਸ ਦੇ ਵਿੱਚ ਹੈ ਰਾਹੁਲ ਗਾਂਧੀ ਦਾ ਵੀ ਨਾਮ। ਰਾਹੁਲ ਗਾਂਧੀ ਵਾਇਨਾਡ ਤੋਂ ਚੋਣ ਲੜਨਗੇ। ਕਾਂਗਰਸ ਦੇ ਵੱਲੋਂ ਜੋ ਪਹਿਲੀ ਲਿਸਟ ਜਾਰੀ ਕੀਤੀ ਗਈ ਹੈ, ਇਸ ਦੇ ਵਿੱਚ ਉਨਤਾਲੀ ਨਾਮ ਨੇ। ਇਹਨਾਂ ਦੇ ਵਿੱਚੋਂ ਚਾਰ ਮਹਿਲਾਵਾਂ ਨੇ। ਕੇਰਲ ਤੋਂ ਸਭ ਤੋਂ ਵੱਧ ਸੋਲਾਂ ਕੈਂਡੀਡੇਟ ਨੇ। ਕੇਰਲ ਤੋਂ ਸੋਲਾਂ ਨੇ, ਜਦੋਂ ਕਿ ਕਰਨਾਟਕ ਤੋਂ ਸੱਤ ਤੇ ਛੱਤੀਸਗੜ੍ਹ ਤੋਂ ਛੇ ਉਮੀਦਵਾਰ ਐਲਾਨੇ ਗਏ ਨੇ। ਤੇਲੰਗਾਨਾ ਤੋਂ ਚਾਰ, ਮੇਘਾਲਿਆ ਤੋਂ ਦੋ, ਜਦੋਂ ਕਿ ਸਿੱਕਮ, ਨਾਗਾਲੈਂਡ, ਤ੍ਰਿਪੁਰਾ ਤੇ ਲਕਸ਼ਦੀਪ ਦੇ ਲਈ ਵੀ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਤਾਂ ਉਧਰ ਭੂਪੇਸ਼ ਬਘੇਲ ਨੂੰ ਰਾਜਨਾਂਦਗਾਂਵ ਅਤੇ ਸ਼ਸ਼ੀ ਥਰੂਰ ਨੂੰ ਤਿਰੂਵਨੰਤਪੁਰਮ ਤੋਂ ਟਿਕਟ ਦਿੱਤੀ ਗਈ ਹੈ। ਇਸ ਲਿਸਟ ਦੇ ਵਿੱਚ ਬਾਰਾਂ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਘੱਟ ਹੈ। ਕਾਂਗਰਸ ਦੀ ਪਹਿਲੀ ਲਿਸਟ ਦੇ ਵਿੱਚ ਪੰਦਰਾਂ ਕੈਂਡੀਡੇਟ ਜਨਰਲ ਕੈਟਾਗਰੀ ਦੇ ਨੇ, ਜਦੋਂ ਕਿ ਚੌਵੀ ਉਮੀਦਵਾਰ ਐਸਸੀ, ਐਸਟੀ, ਓਬੀਸੀ ਅਤੇ ਮਾਈਨੋਰਿਟੀ ਕੈਟਾਗਰੀ ਦੇ ਨੇ ਅਤੇ ਬਾਰਾਂ ਉਮੀਦਵਾਰਾਂ ਦੀ ਉਮਰ ਪੰਜਾਹ ਸਾਲ ਤੋਂ ਘੱਟ ਹੈ। ਕੇਰਲ ਦੇ ਵਿੱਚ ਸਿਰਫ ਦੋ ਲੋਕਾਂ ਦੀ ਹੀ ਟਿਕਟ ਬਦਲੀ ਗਈ ਹੈ।